ਗੁਰਦਾਸਪੁਰ ਦੀ ਜੇਲ੍ਹ ਰੋਡ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਜਿਸ ਦੀ ਸੂਚਨਾ ਮਿਲਣ ਤੋਂ ਬਾਅਦ ਗੁਰਦਾਸਪੁਰ ਥਾਣਾ ਸਿਟੀ ਦੇ ਪੁਲਿਸ ਕਰਮਚਾਰੀ ਮੌਕੇ ਤੇ ਪਹੁੰਚੇ ਅਤੇ ਜਾਂਚ ਨੂੰ ਸ਼ੁਰੂ ਕਰ ਦਿੱਤਾ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਵਿਅਕਤੀ ਇੱਕ ਨਿੱਜੀ ਪੈਲਸ ਤੋਂ ਵਿਆਹ ਵੇਖ ਕੇ ਰਾਤ ਘਰ ਵਾਪਸ ਜਾ ਰਿਹਾ ਸੀ ਅਤੇ ਜੇਲ੍ਹ ਰੋਡ ਦੇ ਕੋਲ ਇੱਕ ਖਾਲੀ ਜਗ੍ਹਾ ਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ, ਜਿਸ ਦੀ ਸੂਚਨਾ ਰਾਹਗੀਰਾਂ ਨੇ ਪੁਲਿਸ ਕਰਮਚਾਰੀਆਂ ਨੂੰ ਦਿੱਤੀ ਅਤੇ ਮੌਕੇ ਤੇ ਪਹੁੰਚੇ ਪੁਲਿਸ ਕਰਮਚਾਰੀ ਨੇ ਛਾਣਬੀਨ ਦੌਰਾਨ ਪਤਾ ਚੱਲਿਆ ਕਿ ਵਿਅਕਤੀ ਗੁਰਦਾਸਪੁਰ ਜ਼ਿਲ੍ਹੇ ਦੇ ਨਵੀਪੁਰ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਵਿਕਰਮਜੀਤ ਸਿੰਘ ਪੁੱਤਰ ਪੁੱਤਰ ਤਰਲੋਕ ਸਿੰਘ ਪਿੰਡ ਨਵੀਪੁਰ ਦਾ ਰਹਿਣ ਵਾਲਾ ਹੈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਪੋਸਟਮਾਰਟਮ ਤੋਂ ਬਾਅਦ ਹੀ ਇਸ ਤੇ ਕੋਈ ਕਾਰਵਾਈ ਕੀਤੀ ਜਾਏਗੀ। ਫਿਲਹਾਲ ਪੁਲਿਸ ਵੱਲੋਂ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ।
ਕੰਟਰੋਲ ਰੂਮ ਤੋਂ ਕਿ ਇੱਕ ਜੱਸ ਹਸਪੀਟਲ ਲਾਗੇ ਡੈੱਡ ਬੋਡੀ ਪਈ ਆ। ਫਿਰ ਮੌਕੇ ਤੇ ਅਸੀਂ ਆਏ ਆ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਵਾ। ਉਹਨਾਂ ਪੁੱਛਿਆ ਵਾ, ਉਹ ਕਹਿੰਦੇ ਵੀ ਅਸੀਂ ਕੱਲ ਇੱਥੇ ਲੱਕੀ ਪੈਲਸ ਵਿੱਚ ਵਿਆਹ ਵਿੱਚ ਆਏ ਸੀਗੇ ਤੇ ਅਸੀਂ ਬਾਕੀ ਸਾਰਾ ਪਰਿਵਾਰ ਚੱਲ ਗਏ ਤੇ ਇਹ ਇਹਨਾਂ ਨੇ ਮੋਟਰਸਾਈਕਲ ਤੇ ਆਉਣਾ ਸੀਗਾ ਤੇ ਇਹ ਕਿਤੇ ਪੈਦਲ ਹੀ ਆ ਰਹੇ ਤੇ ਇੱਥੇ ਡਿੱਗ ਪਏ ਆ ਖਾਲੀ ਪਲਾਟ ਲਾਗੇ ਰੋਡ ਦੇ ਉੱਪਰ ਹੀ ਸਾਈਡ ਤੇ ਤੇ ਇਹਦੀ ਠੰਡ ਕਰਕੇ ਜਿਹੜੀ ਆ ਉੱਠਿਆ ਨਹੀਂ ਗਿਆ ਇਹਨਾਂ ਕੋਲ, ਪਤਾ ਨੀ। ਤੇ ਇਸ ਕਰਕੇ ਇਹਨਾਂ ਦੀ ਠੰਡ ਕਰਕੇ ਮੌਤ ਹੋ ਗਈ।
ਇਹਨਾਂ ਦਾ ਕੋਈ ਨਾਂ ਪਤਾ ਹੈ, ਕਿੱਥੋਂ ਰਹਿਣ ਵਾਲੇ?
ਇਹ ਇਹਨਾਂ ਦਾ ਨਾਮ ਬਿਕਰਮਜੀਤ ਸਿੰਘ ਸਨ of Tarlok Singh ਆ, ਵਾਸੀ ਪਿੰਡ ਨਬੀਪੁਰ ਆ। ਇਹ ਤਾਂ ਮੈਂ ਵਾਰਸਾਂ ਨੂੰ ਬੁਲਾਇਆ, ਵਾਰਸ ਵੀ ਆ ਚੁੱਕੇ ਨੇ। ਹੁਣ ਜੋ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਅਮਲ ਲਿਆਂਦੀ ਜਾ ਰਹੀ ਹੈ।
ਵਿਕਰਮ ਸਿੰਘ ਪੁੱਤਰ ਤਰਲੋਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਆ?
ਅਸੀਂ ਨਬੀਪੁਰ ਕਲੋਨੀ, ਹਰਜੋਤ ਸਿੰਘ ਰੋਡ।
ਕੀ ਗੱਲਬਾਤ ਹੋਈ ਸਾਰੀ ਜੀ? ਇਹ ਕੀ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕਿਥੇ ਵਿਆਹ ਆਏ ਸੀ ਕੱਲ ਅਸੀਂ, ਸਾਡੇ ਦੋਤੇ ਦਾ ਵਿਆਹ ਸੀ। ਉੱਥੇ ਵਿਆਹ ਵੇਖਿਆ ਤੇ ਖਾਂਦੇ ਪੀਂਦੇ ਸਾਰੇ ਤੇ ਅਸੀਂ ਇਹਨੂੰ ਕਿਹਾ ਵੀ ਚੱਲ ਚੱਲੀਏ, ਕਹਿੰਦਾ ਵੀ ਮੈਂ ਆਉਣਾ ਠਹਿਰ ਕੇ। ਆਹ ਗੱਲ ਸੀ, ਬਾਕੀ ਕੋਈ ਗੱਲ ਨਹੀਂ। ਅਸੀਂ ਸਾਰਾ ਟੱਬਰ ਚੱਲ ਗਏ ਹਾਂ। ਤੇ ਇਹ ਸਾਨੂੰ ਫਿਰ ਪੁਲਿਸ ਵਾਲਿਆਂ ਨੇ ਦੱਸਿਆ।
ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਹੁਣ?
ਹਾਂ, ਤਾਂ ਕਿਹਾ ਉਧਰ ਚਲਾ ਗਿਆ ਹੋਵੇਗਾ ਆਪੇ ਆ ਜੀ।
ਕੀ ਕੰਮ ਕੰਮ ਕੀ ਕਰਦੇ ਨੇ?
ਇਹ ਕੰਮ ਕਰਦਾ ਸੀ ਇਹ ਸੇਲਸ ਐਂਡ ਸਰਵਿਸ ਇੰਜੀਨੀਅਰ ਸੀ ਆਪਣੇ ਦਾ ਆ ਕੰਪਨੀਆਂ ਦਾ ਤਗੜਾ, ਤੇ ਉਹ ਕੰਮ ਕਰਦਾ ਸੀ ਇੱਥੇ ਅੰਮ੍ਰਿਤਸਰ ਦੀ ਕੰਪਨੀ ਨਾਲ ਇਹਦੇ ਨਾਲ।
ਅੱਛਾ, ਤੇ ਮਤਲਬ ਅ, ਅ, ਬੱਚੇ ਬੁੱਚੇ ਇਹਨਾਂ ਦੇ?
ਬੱਚੇ ਦੇ ਦੋ ਬੱਚੇ ਨੇ, ਉਹ ਲੜਕੇ ਨਾਲ ਮੇਰੇ ਛੋਟੇ ਜਵਾਨ ਜਵਾਨ ਨੇ, ਬੱਚੇ ਪੜ੍ਹਦੇ ਨੇ।
ਠੀਕ ਠੀਕ ਠੀਕ।